ਤੇ ਭਾਈ, ਅੱਜ ਜਿਹੜਾ ਡੇਰਾਬੱਸੀ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਦਫ਼ਤਰ ਹੈ, ਉਹਦਾ ਉਦਘਾਟਨ ਇੱਕ ਕਾਰਜਕਰਤਾ ਤੋਂ ਕਰਾ ਰਹੇ ਹਾਂ, ਕਿਉਂਕਿ ਆਮ ਤੌਰ ਤੇ ਰਾਜਨੀਤੀ ਦਾ ਕਲਚਰ ਹੁੰਦਾ ਕਿ ਵੱਡੇ ਵੱਡੇ ਨੇਤਾ, ਵੱਡੇ ਵੱਡੇ MLA, MP ਆ ਕੇ ਦਫ਼ਤਰਾਂ ਦੇ ਉਦਘਾਟਨ ਕਰਦੇ ਨੇ। ਸਾਡੀ ਆਮ ਆਦਮੀ ਪਾਰਟੀ ਦਾ ਇੱਕ ਸੁਨੇਹਾ ਜਿਹੜਾ ਆਮ ਲੋਕਾਂ ਦਾ ਸੁਨੇਹਾ ਹੈ, ਸਾਡਾ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਹੀ ਅੱਜ ਇੱਥੇ ਦਫ਼ਤਰ ਦਾ ਉਦਘਾਟਨ ਕਰੇਗਾ। ਔਰ ਮੈਂ ਤਾਂ ਆਪ ਹੈਰਾਨ ਹਾਂ ਕਿ ਕਿੱਡਾ ਵੱਡਾ ਲੋਕਾਂ ਦਾ ਜਨ ਸੈਲਾਬ, ਦਫ਼ਤਰ ਦੀ ਛੋਟੀ ਜਿਹੀ ਇੱਕ ਮੈਸੇਜ ਤੇ ਇੰਨੇ ਲੋਕ ਇਕੱਠੇ ਹੋਏ ਆ। ਔਰ ਮੈਂ ਆਪਣੇ ਹਲਕੇ ਵਾਸੀਆਂ ਦਾ ਧੰਨਵਾਦ ਵੀ ਕਰਦਾ ਔਰ ਨਾਲ ਨਾਲ ਹਲਕੇ ਦੇ ਅੰਦਰ ਜਿਹੜੇ ਬਜ਼ੁਰਗ, ਮੇਰੀਆਂ ਭੈਣਾਂ, ਮਾਤਾਵਾਂ, ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਇਹ ਦਫ਼ਤਰ ਚੋਣ ਮੁਹਿੰਮ ਲਈ ਖੋਲ੍ਹਿਆ ਗਿਆ। ਜਿਹਨੂੰ ਵੀ ਕਿਸੇ ਕੰਮ ਦੀ ਜ਼ਰੂਰਤ ਹੈ ਜਾਂ ਕੰਮਕਾਰ ਹੈ, ਕੋਈ ਵੀ ਆਫੀਸ਼ੀਅਲੀ ਕੰਮ ਹੈ, ਇਹ ਤਕਰੀਬਨ ਜਦ ਤੱਕ ਇਲੈਕਸ਼ਨ ਹੈ, ਮੈਂ ਆਪਣੇ ਨਿੱਜੀ ਜਿਹੜੇ ਪਾਰਟੀ ਦੇ ਮੇਰੇ ਆਪਣੇ ਦਫ਼ਤਰ ਸੀ, ਉੱਥੇ ਬੈਠੂੰਗਾ ਨਹੀਂ। ਮੈਂ ਇਸ ਦਫ਼ਤਰ 'ਚ ਹਰ ਰੋਜ਼ 2-4 ਘੰਟੇ ਲਾ ਕੇ ਜਾਇਆ ਕਰੂੰਗਾ, ਕਿਉਂਕਿ ਮੇਰਾ ਇਹ ਦਫ਼ਤਰ ਲਗਭਗ 50 ਸਾਲ ਤੋਂ, ਮੇਰੇ ਪਿਤਾ ਜੀ ਤੋਂ ਲੈ ਕੇ ਅੱਜ ਤੱਕ ਦਫ਼ਤਰ ਹੈ ਮੇਰਾ।
ਲਗਾਤਾਰ ਕੀ ਲੱਗਦਾ ਕਾਰਨ?
ਛੋਟੇ ਵੀਰੇ, ਨਾ ਜਦੋਂ ਰਾਜਨੀਤੀ ਜਾਂ ਇਲੈਕਸ਼ਨ ਦਾ ਦੌਰ ਹੁੰਦਾ, ਚੋਣ ਮੁਹਿੰਮ ਗਰਮ ਹੁੰਦੀ ਹੈ, ਆਣਾ ਜਾਣਾ ਲੱਗਿਆ ਰਹਿੰਦਾ, ਪਰ ਕੋਈ ਗੱਲ ਨਹੀਂ। ਇਹ ਅਸਲ 'ਚ ਪੁਰਾਣੀਆਂ ਸਰਕਾਰਾਂ ਦੇ ਹਿਲੇ ਹੋਏ ਲੋਕ ਸੀਗੇ, ਇੱਧਰ ਆਏ ਸੀਗੇ, ਬੜੀ ਵੱਡੀ ਖਾਹਿਸ਼ ਲੈ ਕੇ ਆਏ ਸੀਗੇ ਕਿ ਆਮ ਆਦਮੀ ਪਾਰਟੀ ਜਾਵਾਂਗੇ, ਪਤਾ ਨਹੀਂ ਕੀ ਕੁਛ ਕਰ ਲਿਆਵਾਂਗੇ। ਲੇਕਿਨ ਇੱਧਰ ਹਰ ਇੱਕ ਆਮ ਤੇ ਖਾਸ ਦਾ ਕੋਈ ਫਰਕ ਨਹੀਂ, ਸਭ ਲੋਕਾਂ ਦਾ, ਪਾਰਟੀ ਦੇ MLA, ਵਜ਼ੀਰ, ਸਾਡਾ ਮੁੱਖ ਮੰਤਰੀ, ਇੱਥੇ ਸਭ ਹੀ ਬਰਾਬਰ ਦੇਖੇ ਜਾਂਦੇ ਨੇ। ਜਿਹੜੇ ਭਰਾ ਚਲੇ ਵੀ ਗਏ, ਭੈਣਾਂ ਸਾਡੀਆਂ ਚਲੀਆਂ ਗਈਆਂ, ਕੋਈ ਗੱਲ ਨਹੀਂ, ਉਧਰੋਂ ਕਿਹੜਾ ਝੋਲੇ ਭਰ ਲਿਆਉਣੇ ਆ, ਲੇਕਿਨ ਉਹਨਾਂ ਨੂੰ ਆਖਿਰਕਾਰ ਫਿਰ ਆਮ ਆਦਮੀ ਪਾਰਟੀ 'ਚ ਆਉਣਾ ਪਏਗਾ, ਕਿਉਂਕਿ ਇਸ ਪਾਰਟੀ 'ਚ ਨਾ ਕੋਈ ਸਿਫਾਰਿਸ਼ ਹੈ, ਨਾ ਕੁਛ ਹੈ, ਔਨ ਮੈਰਿਟ ਕੰਮ ਹੁੰਦੇ ਆ।
ਕੀ ਲੱਗਦਾ, ਪਟਿਆਲਾ ਲੋਕ ਸਭਾ ਤੋਂ ਕਿਸ ਉਮੀਦਵਾਰ ਨਾਲ ਜਿਹੜੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਟੱਕਰ ਲੱਗਦੀ ਹੈ?
ਦੇਖੋ ਜੀ, ਸਾਰੇ ਕੈਂਡੀਡੇਟ ਬਹੁਤ ਵਧੀਆ ਨੇ। ਸ਼੍ਰੀਮਾਨ ਸ਼੍ਰੀ NK Sharma ji, ਉਧਰਲੇ ਪਾਸੇ ਆਪਣੇ ਪਾਰਟੀ ਦੇ ਵਿੱਚ ਪਹਿਲਾਂ ਇੱਥੋਂ MP ਬਣੇ ਸੀਗੇ ਗਾਂਧੀ ਜੀ, ਉਹਦੇ ਨਾਲ ਮਹਾਰਾਣੀ ਪਰਨੀਤ ਕੌਰ ਜੀ, ਸਤਿਕਾਰਯੋਗ ਨੇ ਸਾਰੇ, ਪਰ ਕਿਤੇ ਨਾ ਕਿਤੇ ਸਮੇਂ ਦੀ ਨਜ਼ਾਕਤ ਨੂੰ ਦੇਖ ਕੇ, ਰਾਜਨੀਤਿਕ ਲਾਹਾ ਲੈਣ ਨੂੰ ਦੇਖ ਕੇ, ਸੈਂਟਰ ਸਰਕਾਰ ਦੇਖ ਕੇ ਇਹ ਵਿਚਾਰਿਆਂ ਨੂੰ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਲਾਲਚ ਜਾਗ ਗਿਆ। ਕੋਈ ਗੱਲ ਨਹੀਂ, ਹਰ ਇੱਕ ਬੰਦੇ ਨੂੰ ਜਾਣ ਦਾ ਅਧਿਕਾਰ ਹੈ, ਜਾਣਾ ਚਾਹੀਦਾ ਵੀ ਹੈ ਸਮੇਂ ਸਿਰ, ਲੇਕਿਨ ਮੇਰਾ ਉਮੀਦਵਾਰ ਸਾਫ਼ ਸੁਥਰੀ ਸੋਚ ਦਾ ਮਾਲਕ ਡਾਕਟਰ ਬਲਬੀਰ ਸਿੰਘ ਜੀ ਬਹੁਤ ਵੱਡੇ ਮਾਰਜਨ ਨਾਲ ਲੋਕ ਸਭਾ ਪਟਿਆਲਾ ਜਿੱਤਣਗੇ ਔਰ ਡੇਰਾਬੱਸੀ ਹਲਕੇ 'ਚ ਇੱਕ ਇਤਿਹਾਸ ਬਣੇਗਾ ਇਸ ਵਾਰ MP ਦਾ, ਇੰਨੀਆਂ ਵੋਟਾਂ ਡੇਰਾਬੱਸੀ ਹਲਕੇ ਦੇ ਲੋਕ ਪਾਉਣਗੇ, ਕਿਉਂਕਿ ਮੇਰੇ ਮੁੱਖ ਮੰਤਰੀ ਨੇ ਬਹੁਤ ਕੰਮ ਦਿੱਤੇ ਆ, ਗਰੰਟੀਆਂ ਦਿੱਤੀਆਂ, ਕੇਜਰੀਵਾਲ ਸਾਹਿਬ ਨੇ ਗਰੰਟੀਆਂ ਦਿੱਤੀਆਂ, 90% ਗਰੰਟੀਆਂ ਅਸੀਂ ਪੂਰੀਆਂ ਕੀਤੀਆਂ। ਇੱਕ ਹੀ ਗਰੰਟੀ ਬਾਕੀ ਹੈ, ਉਹ ਸਾਰੀ ਜਨਤਾ ਜਾਣਦੀ, ਤੁਸੀਂ ਵੀ ਜਾਣਦੇ ਹੋ, ਜਲਦੀ ਪੂਰੀ ਕਰਾਂਗੇ।